TODAY NEWS ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਘਵੀਰ ਹੈਪੀ। ਮੁਕੇਰੀਆ ਤੋਂ ਨਿਕਲ ਕੇ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਸੜਕ ਹਾਦਸੇ ਦੇ ਵਿੱਚ ਪੁਲਿਸ ਕਰਮਚਾਰੀਆਂ ਦੀ ਬੱਸ ਖੜ੍ਹੇ ਟਰਾਲੇ ਦੇ ਵਿੱਚ ਵੱਜੀ। ਹਾਦਸਾ ਇੰਨਾ ਭਿਆਨਕ ਸੀ ਕਿ ਮੌਕੇ ਤੇ ਹੀ 4 ਪੁਲਿਸ ਕਰਮਚਾਰੀਆਂ ਦੀ ਮੌਤ ਹੋ ਗਈ। ਇਹ ਬੱਸ ਜਲੰਧਰ ਤੋਂ ਗੁਰਦਾਸਪੁਰ ਜਾ ਰਹੀ ਸੀ। ਇਹ ਜਿਹੜਾ ਹਾਦਸਾ ਮਾਰਨਿੰਗ ਸਵੇਰੇ 5 ਵਜੇ ਵਾਪਰਿਆ। ਆਓ ਦੇਖਦੇ ਹਾਂ ਪੂਰੀ ਖਬਰ ਕੀ ਹੈ, ਪੂਰਾ ਸਾਰਾ ਮਾਮਲਾ।
ਬੱਤੀ ਨਿਕਲ ਗਈ।
ਓਏ, ਰੋਡ ਤੇ ਨਾ ਲਾ ਯਾਰ, ਅੱਗੇ ਕਰ ਹਨਾ।
ਬੱਤੀ ਨਿਕਲ ਗਈ। ਭਾਈ, ਅੱਗੇ ਸਾਈਡ ਤੇ ਹੋ ਜਾਓ ਭਾਜੀ, ਅੱਗੇ ਸਾਈਡ ਤੇ ਹੋ ਜਾਓ।
ਇਹ ਕਿੱਦਾਂ ਐਕਸੀਡੈਂਟ ਹੋਇਆ ਭਾਜੀ ਇਹ?
ਐਕਸੀਡੈਂਟ ਦਾ ਪਤਾ, ਨੀਂਦ ਨੂੰਦ ਜਿਹੀ ਆਈ ਆ, ਨੀਂਦ ਆ ਗਈ ਬੰਦੇ ਨੂੰ, ਮਾਰਤੀ ਖੜ੍ਹੇ ਟਰਾਲੇ ਦੇ ਵਿੱਚ।
ਇਹ ਫਿਰ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ 6:30 ਵਜੇ ਦਾ ਟਾਈਮ ਸੀ।
ਹਾਂਜੀ?
6:30 ਵਜੇ ਦਾ।
ਅੱਛਾ ਅੱਛਾ, 6:30 ਵਜੇ।
6:30 ਦਾ ਟਾਈਮ ਸੀ। ਬੰਦਾ ਗਿਆ ਪੁਲਿਸ ਵਾਲਾ ਗੁਰਦੁਆਰਾ ਸਾਹਿਬ।
ਹਾਂ।
ਉੱਥੋਂ ਬੰਦੇ ਬੁਲਾ ਕੇ ਲਿਆਇਆ।
ਹਾਂ।
ਦੇਖਿਆ ਹੋਣ ਕੇ ਕਾਫੀ ਸੱਟਾਂ ਸੁੱਟਾਂ ਲੱਗੀਆਂ ਸੀ ਬੰਦਿਆਂ ਨੂੰ।
ਹਾਂ।
ਬਹੁਤ ਜ਼ਿਆਦਾ ਸੀ। ਫਿਰ ਮੈਂ ਗੁਰਦੁਆਰਾ ਸਾਹਿਬ ਗ੍ਰੰਥੀ ਦੀ ਡਿਊਟੀ ਕਰੀਦੀ ਆ।
ਅੱਛਾ।
ਮੈਂ ਤਾਂ ਚੱਲ ਗਿਆ ਅਰਦਾਸ ਕਰਨ, ਫਿਰ ਬੰਦੇ ਇੱਥੇ ਲੱਗੇ ਨੇ, ਪਰ ਇੱਥੇ ਤਾਂ ਕਾਨੂੰਨ ਇੰਨਾ ਮਾੜਾ ਵੀ ਕੋਈ ਜੇਸੀਬੀ ਨਹੀਂ ਇੱਥੇ, ਕੋਈ ਕ੍ਰੇਨ ਨਹੀਂ ਆਈ। ਕਿੱਦਾਂ ਬੰਦੇ ਸਹਿਕ ਸਹਿਕ ਮਰਨ ਡੇ ਆ ਇੱਥੇ। ਇੰਨਾ ਵੀ ਨਹੀਂ ਹੋਣਾ ਚਾਹੀਦਾ, ਬੰਦੇ ਨੂੰ ਚੀਜ਼ਾਂ ਉਪਲਬਧ ਹੋਣੀਆਂ ਚਾਹੀਦੀਆਂ ਤੇ ਕ੍ਰੇਨ ਕਰੂਨ ਤੇ ਆਉਣੀ ਚਾਹੀਦੀ। ਇੰਨੇ 5:30 ਦਾ ਐਕਸੀਡੈਂਟ ਹੋਇਆ ਤੇ ਅਜੇ ਤੱਕ ਕੋਈ ਚੀਜ਼ ਨਹੀਂ ਆਈ ਇੱਥੇ।
ਗੱਡੀ ਆਪਣੀ ਕਿੱਥੇ ਵਾਲੀ?
ਆਹ ਲੈ ਕੱਢਿਆ ਹੁਣ ਡਰਾਈਵਰ।
ਸਰ।
ਸਵੇਰੇ ਮਾਰਨਿੰਗ 6 ਵਜੇ ਦੇ ਕਰੀਬ ਜੀ ਸਾਡੇ ਗੁਰਦਾਸਪੁਰ ਦੀ ਡਰਾਈਵਰ ਫੋਰਸ ਲੈ ਕੇ ਜਲੰਧਰ ਤੋਂ ਪੀਏਪੀ ਤੋਂ ਲੈ ਕੇ ਆ ਰਿਹਾ ਸੀਗਾ ਜੀ। ਉਹ ਅਚਾਨਕ ਇੱਥੇ ਟਰਾਲਾ ਖੜਾ ਸੀਗਾ ਰੋਡ ਤੇ, ਉਹਦੇ ਵਿੱਚ ਵੱਜ ਗਈ ਆ। ਉਹ ਵੱਜਣ ਕਾਰਨ ਜਿਹੜੇ ਹੈਗੇ ਡਰਾਈਵਰ ਦੀ ਡੈਥ ਹੋ ਗਈ ਆ, ਇੱਕ ਨਾਲ ਲੇਡੀ ਕਨਸਟੇਬਲ ਸੀ ਉਹਦੀ ਡੈਥ ਹੋਈ ਆ ਜੀ, ਇੱਕ ਮੁਲਾਜ਼ਮ ਹੋਰ ਆ ਜਿਹਦੀ ਡੈਥ ਹੋਈ ਆ ਤੇ ਤਿੰਨ ਚਾਰ ਮੁਲਾਜ਼ਮ ਇੰਜਰਡ ਹੋਏ ਆ ਜੀ। ਉਹਨਾਂ ਨੂੰ ਫਸਟ ਦੇ ਕੇ ਹਸਪੀਟਲ ਭੇਜਿਆ ਜੀ। ਉੱਥੋਂ ਕੁਛ ਰੈਫਰ ਕੀਤੇ ਦੋ ਜੀ ਜਲੰਧਰ ਨੂੰ ਤੇ ਬਾਕੀ ਡੀਐਸਪੀ ਸਾਹਿਬ ਆ ਸਾਡੇ ਵਿਰਕ ਸਾਹਿਬ ਮੌਕੇ ਤੇ ਜੀ, ਉੱਥੇ ਉਹ ਕਰ ਰਹੇ ਆ ਜੀ।
ਤੇ ਹਾਦਸੇ ਦੇ ਕਾਰਨਾਂ ਦਾ ਪਤਾ ਲੱਗ ਸਕਦਾ ਹੈ?
ਅਜੇ ਫਿਲਹਾਲ ਕੋਈ ਕਾਰਨਾਂ ਦਾ ਪਤਾ ਨਹੀਂਗਾ ਜੀ ਕਿਵੇਂ ਹੋਇਆ ਜੀ। ਬਾਕੀ ਸਾਰੀ ਜਾਣਕਾਰੀ ਦੇਖਦੇ ਆ ਜੀ, ਉਸ ਤੋਂ ਬਾਅਦ ਦਵਾਂਗੇ।
ਇਹ ਮੁਲਾਜ਼ਮਾਂ ਨਾਲ ਭਰੀ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ?
ਮੁਲਾਜ਼ਮਾਂ ਦੀ ਜਿਹੜੀ ਬੱਸ ਆ ਜੀ, ਇਹ ਜਲੰਧਰ ਤੋਂ ਪੀਏਪੀ ਸੈਂਟਰ ਤੋਂ ਲੈ ਕੇ ਇਹ ਆਪਣੇ ਗੁਰਦਾਸਪੁਰ ਨੂੰ ਜਾ ਰਹੇ ਸੀਗੇ।
ਠੀਕ ਹੈ, ਤੇ ਕਿੰਨੇ ਕੁ ਜਾਣੇ ਸੀਗੇ ਜੀ?
ਮੁਲਾਜ਼ਮ ਸੀਗੇ ਜੀ 15-20 ਜਣੇ ਸੀਗੇ।
ਠੀਕ ਹੈ, ਧੰਨਵਾਦ, ਸ਼ੁਕਰੀਆ। ਕਿਹੜੀ ਜਗ੍ਹਾ ਤੋਂ ਭਾਜੀ ਆ ਰਹੇ, ਕਿੱਥੋਂ ਕਿੱਥੇ ਜਾ ਰਹੇ ਸੀਗੇ?
ਅਸੀਂ ਜਲੰਧਰ ਡਿਊਟੀ ਵਾਸਤੇ ਗੁਰਦਾਸਪੁਰ ਜਾ ਰਹੇ।
ਅੱਛਾ, ਗੁਰਦਾਸਪੁਰ, ਠੀਕ ਹੈ। ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਇਹ?
ਅਸੀਂ ਬਿਲਕੁਲ 5 ਵਜੇ ਚੱਲੇ।
5 ਵਜੇ ਉੱਥੋਂ ਸਾਡੀ ਗੱਡੀ ਬਿਲਕੁਲ ਬਾਹਰ ਨਿਕਲ ਗਈ ਆ ਤੇ ਤੁਹਾਡੇ ਸਾਹਮਣੇ ਲਾ ਲਓ 5 ਉੱਥੋਂ ਜਲੰਧਰ ਤੋਂ ਇੱਥੇ ਤੱਕ ਦਾ ਬਹੁਤ ਬਹੁਤ ਘੰਟੇ ਦਾ ਸਫ਼ਰ ਹੈ ਸਾਰਾ।
ਠੀਕ ਹੈ ਜੀ।
ਉਹ ਘੰਟੇ 'ਚ ਅਸੀਂ ਇੱਥੇ ਪਹੁੰਚੇ ਹਾਂ ਤੇ ਗੱਡੀ ਤੋਂ ਸਾਨੂੰ ਤਾਂ ਆਪ ਨਹੀਂ ਪਤਾ, ਸਾਰੇ ਬੰਦੇ ਘੱਟੋ ਘੱਟ ਕਈਆਂ ਦੇ ਅੱਖਾਂ ਉੱਖਾਂ ਲੱਗੀਆਂ ਹੋਈਆਂ, ਜਦੋਂ ਸੁੱਤੇ ਪਏ ਇਹ ਤਾਂ ਵਿੱਚ ਜਗਦੇ ਵੀ ਇਹ ਰੋਲੀ ਪੈ ਗਈ ਇੱਕ ਵਾਰ ਵੀ ਗੱਡੀ ਰੋਂਗ ਸਾਈਡ ਚੱਲ ਗਈ ਹੈ ਤੇ ਉਹਦੇ ਪਤਾ ਲੱਗਾ ਜਦੋਂ ਦੇਖੇ ਆਹ ਕਰਕੇ ਵੱਜੀ ਹੈ ਗੱਡੀ।
6:10 ਮਿੰਟ ਤੇ ਹੋਇਆ।
ਠੀਕ ਹੈ, ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੁਹਾਡੇ ਸਾਹਮਣੇ ਸਰ, ਇੱਕ ਦੋ ਡੱਡ ਵੀ ਹੋ ਗਏ।
ਇੱਕ ਦੋ ਡੈਥ ਹੋ ਗਈ।
ਹਾਂ, ਤੇ ਬਾਕੀ ਸਾਰੇ ਜ਼ਖਮੀ ਆ, ਮਤਲਬ ਜ਼ਖਮੀ ਬਹੁਤ ਆ ਜਿਨ੍ਹਾਂ ਨੂੰ ਹੁਣ ਹਸਪਤਾਲ ਲੈ ਗਏ ਆ। ਘੱਟੋ ਘੱਟ 10-12 ਜਿਹੜੇ ਜ਼ਖਮੀ ਆ, 10 ਹੋਣੇ ਆ ਜਿਹੜੇ ਹਸਪਤਾਲ ਲੈ ਗਏ।
ਠੀਕ ਹੈ, ਆਪਣਾ ਕੀ ਨਾਮ ਹੈ?
ਮੇਰਾ ਐਸਆਈ ਜਤਿੰਦਰ ਸਿੰਘ ਮੇਰਾ ਨਾਮ ਹੈ, ਮੈਂ ਜੀਏਪੀ ਜਲੰਧਰ 'ਚ ਉੱਥੇ ਡਿਊਟੀ ਕਰਦਾ।
ਓਕੇ ਜੀ, ਧੰਨਵਾਦ।
ਬਾਕੀ ਬਟਾਲੇ।